ਬਹੁਤ ਹੀ ਪੁਰਾਣਾ, ਬਹੁਤ ਪੁਰਾਣਾ। ਤੁਸੀਂ ਇਹ ਦੇਖ ਕੇ ਆਈਡੀਆ ਲਾ ਸਕਦੇ ਵੀ ਕਿੰਨਾ ਪੁਰਾਣਾ ਹੋਊਗਾ ਨਾ। ਆ ਪਹਾੜ ਆ, ਪਹਾੜ ਦੇ ਵਿੱਚ ਹੀ ਉਹ ਬੱਲੀਆਂ ਪਾ ਕੇ ਇਹਦੇ ਉੱਤੇ ਹੀ ਆ ਦੇਖ ਲਓ, ਉੱਤੇ ਲੈਂਟਰ ਪਾਤਾ ਇਹਦੇ। ਆਹ ਅੰਦਰ ਵੀ ਗੁਫਾਵਾਂ ਬਹੁਤ ਬਣੀਆਂ ਆ, ਹਨਾ। ਇਹ ਨਾ ਪਹਾੜ ਦੇ ਬਿਲਕੁਲ ਉੱਪਰ ਬਣੀ ਹੋਈ ਆ। ਉਹ ਦੇਖਿਓ, ਇੱਕ ਤਾਂ ਉਚਾਈ ਬਹੁਤ ਆ, ਹਾਈ ਐਲਟੀਟਿਊਡ ਕਰਕੇ ਬਿਲਕੁਲ।
Tarochen.
Sorry?
Tarochen.
ਤਾਰੋਚਨ। ਜਿਹੜੇ ਕਾਜਾ ਆਉਂਦੇ ਆ ਤੇ ਇੱਥੇ ਜ਼ਰੂਰ ਦਰਸ਼ਨ ਕਰਕੇ ਜਾਂਦੇ ਆ। ਆ ਦਰਵਾਜ਼ਿਆਂ ਦੇ ਦੇਖੋ ਕਿੰਨਾ ਵਧੀਆ ਨੇ ਇਹਨਾਂ ਨੇ ਕੰਮ ਕੀਤਾ ਆ। ਬਹੁਤ ਭਾਰੇ ਆ ਕੁੰਡੇ। ਇਹਦੇ ਜਰੀਏ ਡਰੈਗਨ ਵੀ ਆ, ਇਹਨਾਂ ਦੇ ਗੁਰੂ ਵੀ ਆ, ਉਹ ਸਾਰੀਆਂ ਹਿਸਟਰੀਆਂ ਦੱਸੀਆਂ ਹੋਈਆਂ ਆ ਨਾ। ਤੇ ਇੱਧਰ ਵੀ ਇਹਨੂੰ ਘੁਮਾਉਣਾ ਪੈਂਦਾ। ਚਟਾਨ ਨੂੰ ਕੱਟ ਕੱਟ ਕੇ ਪੋਡੇ ਬਣਾਏ ਹੋਏ ਆ। ਵਾਹ। ਇਹ ਇਹਨਾਂ ਦੀ ਮੇਰੇ ਕੋਲ ਰਸੋਈ ਆ, ਹਨਾ। ਹਾਂ, ਉਹ ਚੁੱਲ੍ਹਾ ਪਿਆ ਆ, ਗੈਸ ਚੁੱਲ੍ਹਾ। ਤੇ ਆ ਉੱਪਰ ਦੇਖਿਓ ਛੱਤ ਦੇ ਉੱਤੇ, ਕਿਆ ਬਾਤ ਹੈ, ਬਹੁਤ ਹੀ ਪਿਆਰਾ ਜੀ, ਬਹੁਤ ਹੀ ਵਧੀਆ ਜੀ। ਜਿੱਥੇ ਚਲੋ ਮਹਾਰਾਜ ਦਾ ਨਾਮ ਹੁੰਦਾ, ਉਹ ਚੀਜ਼ਾਂ ਸਾਰੀਆਂ ਪਿਆਰੀਆਂ ਹੁੰਦੀਆਂ ਹੈ ਨਾ। ਇਹਨੂੰ ਆਪਾਂ ਘੁਮਾ ਸਕਦੇ ਹਾਂ ਕਿ ਨਹੀਂ? ਘੁਮਾ ਤਾਂ ਮੇਰੇ ਖਿਆਲ ਸਕਦੇ ਹਾਂ, ਪਰ ਪੁੱਛਣਾ ਪਊਗਾ ਨਾ। ਇਹ ਇੱਕ ਜਿੱਦਾਂ ਨਾ ਕੀ ਮਨਿਸਟਰੀ, ਇੱਕ ਪਿੰਡ ਹੀ ਜਿੱਦਾਂ ਪਿੰਡ ਵਸਿਆ ਹੁੰਦਾ। ਕਾਜ਼ਾ ਤੋਂ ਆ ਗਏ ਅੱਗੇ ਹੁਣ ਮਨਾਲੀ ਵਾਲੇ ਰੋਡ ਤੇ, ਤੇ ਇੱਧਰ ਆਉਂਦਾ ਪਹਿਲਾਂ ਸਭ ਤੋਂ ਕੀ ਮਨਿਸਟਰੀ। ਤੇ ਜਰਾ ਪਹਾੜ ਦੇ ਉੱਪਰ ਬਿਲਕੁਲ ਉਹ ਦੇਖਿਓ, ਤੇ ਉਹ ਵੱਡਾ ਵੱਡਾ ਕਰਕੇ ਲਿਖਿਆ ਜੂਲੇ ਨਾ ਜੀ। ਤੇ ਹੁਣ ਆਪਾਂ ਚੱਲਾਂਗੇ ਉੱਥੇ, ਚਲੋ ਚੱਲੀਏ। ਇਹ ਆ ਗਿਆ ਜੀ ਮਨਾਲੀ ਵਾਲਾ ਰੋਡ, ਸਿੱਧਾ ਮਨਾਲੀ ਨੂੰ ਨਿਕਲ ਜਾਣਾ। ਤੇ ਸਿਸਟਮ ਬ੍ਰਿਜ ਵੀ ਆ ਜਿਹੜਾ ਏਸ਼ੀਆ ਦਾ ਸਭ ਤੋਂ ਵੱਡਾ ਬ੍ਰਿਜ ਆ। ਤੇ ਇਹ ਆ ਗਿਆ ਜੀ ਆਪਣਾ ਕੀ ਮਨਿਸਟਰੀ ਵਾਲਾ। ਤੇ ਪਹਿਲਾਂ ਚੱਲਾਂਗੇ ਕੀ ਮਨਿਸਟਰੀ। ਤੇ ਬਹੁਤ ਵਧੀਆ ਵੈਦਰ ਹੋਇਆ ਇੱਥੇ ਦਾ, ਬਹੁਤ ਹੀ ਵਧੀਆ ਮਾਹੌਲ ਆ, ਖੁਸ਼ਨੁਮਾ। ਜਿਹੜਾ ਕੀ ਮਨਿਸਟਰੀ ਦਾ ਜਿਹੜਾ ਵਿਊ ਆ ਨਾ, ਤੇ ਜਦੋਂ ਬਰਫ਼ਬਾਰੀ ਹੁੰਦੀ ਹੈ ਨਾ, ਵਿੰਟਰ ਦਾ ਸੀਜ਼ਨ ਹੁੰਦਾ ਆ, ਉਦੋਂ ਬਹੁਤ ਹੀ ਜ਼ਬਰਦਸਤ ਹੋ ਜਾਂਦਾ ਕਿਉਂਕਿ ਕੀ ਮਨਿਸਟਰੀ ਐਨ ਪਹਾੜ ਦੀ ਚੋਟੀ ਦੇ ਉੱਤੇ ਆ। ਗੱਡੀ ਲਗਾ ਲਈ ਪਾਰਕਿੰਗ 'ਚ ਤੇ ਇੱਥੋਂ ਚੱਲਾਂਗੇ ਹੁਣ ਪੈਦਲ। ਤੇ ਇਹਦਾ ਜਿਹੜਾ ਟਾਈਮਿੰਗ ਆ, ਓਪਨਿੰਗ ਆ 7 ਵਜੇ ਤੋਂ ਲੈ ਕੇ ਸਵੇਰੇ ਤੇ ਰਾਤ ਸ਼ਾਮ ਨੂੰ 7 ਵਜੇ ਤੱਕ। ਤੇ ਵਹੀਕਲ not allowed, ਅੱਗੇ ਨਹੀਂ ਹੈਗੇ, ਵਹੀਕਲ ਨਹੀਂ ਲਿਜਾ ਸਕਦੇ ਤੁਸੀਂ ਅੱਗੇ। ਤੇ ਆਹ ਹੈਗੀ ਇੱਥੇ ਦੀ history, the history of Key Monastery. ਇੱਥੋਂ ਚੱਲਾਂਗੇ ਪੈਦਲ ਯਾਤਰਾ, ਥੋੜੀ ਆ, ਕੋਈ ਜ਼ਿਆਦਾ ਨਹੀਂ ਗੀ। ਵਿਊ ਬਹੁਤ ਸ਼ਾਨਦਾਰ ਆ ਯਾਰ। ਦਰਖਤ ਜਿੰਨੇ ਵੀ ਆਏ ਲਗਾਏ ਹੋਏ ਆ ਇਦਾਂ। ਪਹਿਲਾਂ ਇੱਧਰ ਦਰਖਤ ਵੀ ਹੈ ਨਹੀਂਗੇ। ਹਾਂ, ਦਰਖਤ ਬਿਲਕੁਲ ਨਹੀਂ ਹੈਗੇ। ਜਿੱਦਾਂ ਇੱਥੇ ਸਨੋ ਬਹੁਤ ਜ਼ਿਆਦਾ ਪੈਂਦੀ ਆ ਤੇ ਬਰਫ਼ 'ਚ ਦਰਖਤ ਹੁੰਦੇ ਨਹੀਂ ਨਾ, ਤੇ ਹੁਣ ਇਹ ਦਰਖਤ ਇਹਨਾਂ ਨੇ ਲਾਉਣੇ ਸ਼ੁਰੂ ਕੀਤੇ ਆ ਨਾ, ਆਰਟੀਫਿਸ਼ੀਅਲ ਗ੍ਰੀਨਰੀ ਹਨਾ, ਇਹਦੀ ਦੇਖਭਾਲ ਕਰਦੇ ਆ ਨਾ। ਤੇ ਜੇ ਕਹੀਏ ਨੈਚੁਰਲ ਦਰਖਤ ਨਹੀਂ ਹੈਗੇ। ਲੇਹ ਵਾਲੀ ਸਾਈਡ ਵੀ ਇਦਾਂ ਹੀ ਆ, ਉਹਨਾਂ ਨੇ ਹੁਣ ਲਾਉਣੇ ਸ਼ੁਰੂ ਕਰ ਦਿੱਤੇ ਆ ਨਾ। ਓਕੇ, ਇਹ ਨਾ ਪਹਾੜ ਦੇ ਬਿਲਕੁਲ ਉੱਪਰ ਬਣੀ ਹੋਈ ਆ, ਉਹ ਦੇਖਿਓ। ਪੂਰਾ ਪਹਾੜ ਦੀ ਚੋਟੀ ਤੇ ਚੜ੍ਹ ਕੇ ਆ। ਇੱਕ ਤਾਂ ਉਚਾਈ ਬਹੁਤ ਆ, ਹਾਈ ਐਲਟੀਟਿਊਡ ਕਰਕੇ, ਤੇ ਇੱਕ ਥੋੜੀ ਨਾ ਆਕਸੀਜਨ ਦੀ ਕਮੀ ਵੀ ਹੈਗੀ ਆ। ਆਹ ਦੇਖ ਲਓ, ਜਿਹੜੇ ਨਾਲ ਵਾਲੇ ਪਹਾੜ ਆ ਨਾ, ਇਹਨਾਂ ਦੇ ਚੋਟੀਆਂ ਦੇ ਬਰਾਬਰ ਆ ਗਏ। ਇਹਨਾਂ ਤੇ ਸਨੋ ਪਈ ਹੋਈ ਆ, ਇਹਨਾਂ ਦੇ ਲੈਵਲ ਤੇ ਆ। ਲਓ ਜੀ, ਤੇ ਪਹੁੰਚ ਗਏ ਆ ਕੀ ਮਨਿਸਟਰੀ। ਹਾਂ, ਐਕਚੁਅਲੀ ਸਾਹ ਥੋੜਾ ਜਿਹਾ ਤਾਂ ਵੀ ਚੜਦਾ ਆ। ਅਸੀਂ ਜਿੱਦਾਂ ਮੈਂ ਸਵੇਰੇ 10 ਵਜੇ ਚੱਲਿਆ ਤੇ 4 ਵਜੇ ਆ, ਤਕਰੀਬਨ ਸਾਰਾ ਕਾਜਾ ਐਕਸਪਲੋਰ ਕੀਤਾ ਫਾਸਟ ਫਾਸਟ ਹਨਾ। ਹਰ ਡੈਸਟੀਨੇਸ਼ਨ ਦੇ ਉੱਤੇ ਅਸੀਂ ਟਾਈਮ ਲਾਇਆ ਘੰਟਾ ਤਕਰੀਬਨ, ਫਿਰ ਉਸ ਤੋਂ ਅੱਗੇ ਫਿਰ ਚੜ੍ਹਾਈਆਂ ਉਤਰਾਈਆਂ ਨਾ, ਇਦਾਂ ਕਰਕੇ। ਤੇ ਕੀ ਮਨਿਸਟਰੀ ਦੀ ਮੇਨ ਐਂਟਰੀ, ਤੇ ਇਹ ਜਿਹੜੇ ਇੱਥੇ ਪਰਿਕਰਮਾ ਬੋਲਦੇ ਇਹਨੂੰ ਨਾ, ਬਿਲਕੁਲ। ਆ ਦੇਖੋ। ਇਹ ਪਰਿਕਰਮਾ ਹੈ ਜੀ। ਇਹ ਵੀ ਇੱਕ ਮਹਾਰਾਜ ਦਾ ਨਾਮ ਲੈਣ ਦਾ ਮਤਲਬ, ਇੱਕ ਮਹਾਰਾਜ ਦਾ ਨਾਮ ਲਿਆ ਹੁੰਦਾ ਕਹਿੰਦੇ ਇਦਾਂ ਵੀ ਨਾ। ਲਓ ਜੀ, Note: photography is not allowed inside temple. Okay, good.
ਇਹਨਾਂ ਦਾ ਝੰਡਾ, क्या बोलते हैं इसको?
तारोचेन।
ਸੌਰੀ?
तारोचेन।
ਤਾਰੋਚੇਨ। Key Monastery.
monastery. गोम्पा भी बोलते हैं।
गोम्पा भी बोलते हैं monastery. Thank you.
Welcome.
Okay. ਤੇ ਆਜੋ ਜੀ, ਇਹ ਹੈ ਜੀ ਕੀ ਮੋਨੈਸਟਰੀ। ਜਿਹੜੇ ਕਾਜਾ ਆਉਂਦੇ ਆ ਤੇ ਇੱਥੇ ਜ਼ਰੂਰ ਦਰਸ਼ਨ ਕਰਕੇ ਜਾਂਦੇ ਆ। ਤੇ ਜਿਹੜੇ ਇਹਨਾਂ ਦੇ ਕਲਰ ਆ ਨਾ, ਬੜੇ ਅਟਰੈਕਟਿਵ ਆ। ਇਹ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਬਹੁਤ ਹੀ ਜ਼ਿਆਦਾ। ਦੇਖੋ ਅੰਦਰ ਹਨੇਰਾ ਆ ਤੇ ਹਨੇਰੇ ਦੇ ਵਿੱਚ ਵੀ ਸਾਰੀ ਕੁਝ ਦਿਖਾਈ ਦੇ ਰਿਹਾ ਨਾ। ਇਹ ਲਾਮਾ ਜੀ ਦੀ ਫੋਟੋ ਆ, ਜਿਹੜੇ ਇਹਨਾਂ ਦੇ ਸੰਤ ਆ, ਤੇ ਇਹਨਾਂ ਦਾ ਜਗ੍ਹਾ ਬਰਥਡੇ। ਤੇ ਇਸ ਤੋਂ ਬਾਅਦ ਆ ਦਰਵਾਜ਼ਿਆਂ ਦੇ ਦੇਖੋ ਕਿੰਨਾ ਵਧੀਆ ਨੇ ਇਹਨਾਂ ਨੇ ਕੰਮ ਕੀਤਾ ਆ। ਬਹੁਤ ਭਾਰੇ ਆ ਕੁੰਡੇ ਜਿਹੜੇ ਆ ਹਨਾ, ਜਿੱਦਾਂ ਪੁਰਾਣੇ ਮਤਲਬ ਮਹਿਲਾਂ ਦੇ ਵਿੱਚ ਹੁੰਦਾ ਨਾ, ਉਹਨਾਂ ਦੇ ਦਰਵਾਜ਼ਿਆਂ ਨੂੰ ਇਸ ਹਿਸਾਬ ਨਾਲ ਇਹਦੀ ਨਕਾਸ਼ੀ ਕੀਤੀ ਹੋਈ ਆ। ਬੜਾ ਬਰੀਕੀ 'ਚ ਕੰਮ ਕੀਤਾ ਆ। ਜਿੱਦਾਂ ਤੁਸੀਂ ਬਾਹਰ ਵੀ ਦੇਖੋਗੇ ਨਾ, ਆਹ ਚੁਗਾਠ ਦੇ ਨਾਲ ਆ ਬਰੀਕ ਬਰੀਕ ਆ, ਦੇਖੋ ਹੈ ਸੀਮਟ ਦਾ ਹੀ ਆ ਤੇ ਬਰੀਕ ਬਰੀਕ ਕਟਿੰਗ ਕੀਤੀ ਹੋਈ ਆ ਸਾਰੇ, ਬਹੁਤ ਹੀ ਪਿਆਰ ਦੇ ਨਾਲ ਨਾ। ਤੇ ਆ ਜਿਹੜਾ ਇਹਨਾਂ ਨੇ ਇੱਕ ਹਿਸਟਰੀ ਦੱਸੀ ਹੋਈ ਆ ਫੋਟੋਆਂ ਬਣਾ ਕੇ, ਇਹਦੇ ਜ਼ਰੀਏ ਡਰੈਗਨ ਵੀ ਆ, ਇਹਨਾਂ ਦੇ ਗੁਰੂ ਵੀ ਆ, ਉਹ ਸਾਰੀਆਂ ਹਿਸਟਰੀਆਂ ਦੱਸੀਆਂ ਹੋਈਆਂ ਆ ਨਾ। ਉਹ ਤੇ ਦੂਜੀ ਮੋਨੈਸਟਰੀ ਜਿਹੜੀ ਆ, ਆਹ ਦੋ ਜਗ੍ਹਾ ਆ ਯਾਨੀ ਕਿ ਨਾ। ਤੇ ਇੱਧਰ ਵੀ ਦੇਖਦੇ ਆ ਅੰਦਰ ਜਾ ਕੇ, ਤੇ ਇੱਧਰ ਵੀ ਆ ਜਿਹੜਾ ਇਹਨੂੰ ਘੁਮਾਉਣਾ ਪੈਂਦਾ। ਇਹ ਪਰਿਕਰਮਾ ਟੈਂਪਲ, ਟੈਂਪਲ this side, ਉੱਪਰ ਆ ਟੈਂਪਲ, ਰਾਈਟ। ਪੌੜੀਆਂ ਚੜ੍ਹ ਕੇ, ਬਹੁਤ ਪੁਰਾਣੀ ਆ ਇਹ ਮੋਨੈਸਟਰੀ। ਆਹ ਪੌਡੇ ਤੁਹਾਨੂੰ ਦੱਸਦੇ ਆ ਬਹੁਤ ਪੁਰਾਣੇ, ਜਿੱਦਾਂ ਇਹ ਚਟਾਨ ਨੂੰ ਕੱਟ ਕੱਟ ਕੇ ਪੌਡੇ ਬਣਾਏ ਹੋਏ ਆ। ਟੈਂਪਲ ਹੋਰ ਅੱਗੇ ਆ, ਉੱਪਰ ਆ। ਵਾਹ, ਟੈਂਪਲ ਉੱਪਰ ਵੀ ਆ, ਪੌੜੀਆਂ ਚੜ੍ਹ ਕੇ ਇੱਧਰ ਵੀ ਆ, ਦੋ ਸਾਈਡਾਂ ਤੇ ਆ। ਤੇ ਇਹ ਹੈ ਜੀ, ਵਾਹ ਜੀ ਵਾਹ, ਕਰੋ ਚੈੱਕ। ਇਹ ਇਹਨਾਂ ਦੀ ਮੇਰੇ ਖਿਆਲ ਰਸੋਈ ਆ ਹਨਾ। ਹਾਂ, ਉਹ ਚੁੱਲ੍ਹਾ ਪਿਆ ਆ, ਗੈਸ ਚੁੱਲ੍ਹਾ। ਤੇ ਆ ਉੱਪਰ ਦੇਖਿਓ ਛੱਤ ਦੇ ਉੱਤੇ ਇਹਦਾ ਚੁਗਾਠਾਂ ਲੱਕੜ ਦੀਆਂ ਜਿਹੜੀਆਂ ਉਹ ਆ, ਆਹ ਚੁਗਾਠਾਂ ਬਣਾਈਆਂ ਬੱਲੀਆਂ ਲਾ ਕੇ ਉੱਤੇ, ਤੇ ਉੱਤੇ ਛੋਟੀਆਂ ਬੱਲੀਆਂ ਲਾ ਕੇ ਉਹਦੇ ਉੱਤੇ ਨਾ ਮਿੱਟੀ ਪਾਈ ਆ, ਜਿੱਦਾਂ ਦੇਸੀ ਸਟਾਈਲ ਦੇ ਨਾਲ ਹਨਾ, ਕੁੱਲੀ ਟਾਈਪ ਜਿੱਦਾਂ ਹੁੰਦੇ ਨਾ। ਤੇ ਇੱਧਰ ਵੀ ਮੰਦਿਰ ਆ ਮਹਾਤਮਾ ਬੁੱਧ ਜੀ ਦਾ।
ਮੋਨੈਸਟਰੀ ਹੈ ਵੀ ਨਾ। ਵਾਹ ਜੀ ਵਾਹ, ਵਾਹਿਗੁਰੂ। ਹਨੇਰਾ ਅੰਦਰ ਬਹੁਤ ਹੈ ਇੱਧਰ ਵੀ ਨਾ। ਚਲੋ, ਇੱਧਰ ਵੀ ਹੋ ਗਏ ਦਰਸ਼ਨ। ਤੇ ਹੁਣ ਅਦਰ ਸਾਈਡ, this side, ਇੱਧਰ ਤਾਂ ਇਹਨਾਂ ਦੀ ਰਿਹਾਇਸ਼ ਆ ਤੇ ਉਹ ਹੈਗੀ ਆ ਜਿੱਦਾਂ ਭੱਠੀ ਲਾਈ ਹੋਈ ਆ ਇੱਦਾਂ ਅੰਦਰ ਗਰਮੈਸ਼ ਕਰਨ ਲਈ ਨਾ, ਰਾਈਟ। ਤੇ ਬਹੁਤ ਵਧੀਆ ਜੀ। ਤੇ ਇੱਕ ਟੈਂਪਲ ਹੈਗਾ ਇਸ ਤੋਂ ਉੱਪਰ ਤੇ ਇੱਕ ਟੈਂਪਲ ਇੱਧਰ ਆ, ਵਾਹਿਗੁਰੂ। ਤੇ ਹੋਰ ਉੱਪਰ ਵੀ ਲਿਖਿਆ ਆ ਟੈਂਪਲ, ਪੌੜੀਆਂ ਚੜ੍ਹ ਕੇ। ਲਓ ਜੀ, ਅੱਛਾ, ਆਹ ਉੱਪਰ ਆ ਇੱਕ ਹੋਰ। ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਹੀ ਪਿਆਰਾ ਜੀ ਵਿਊ ਹੈ ਇੱਥੇ ਦਾ। ਤੇ ਸਾਹਮਣੇ ਸ਼ੀਸ਼ਾ ਲੱਗਾ ਹੋਣ ਕਰਕੇ ਨਾ ਇਹ ਵੀ ਦਿਖਾਈ ਨਹੀਂ ਦਿੱਤਾ, ਵੀ ਸਤੂਪਾ ਟਾਈਪ ਹੈ ਨਾ ਜਿੱਦਾਂ। ਤੇ ਆ ਜਾਓ ਉੱਧਰ ਦੂਸਰੀ ਸਾਈਡ। ਇੱਧਰ ਵੀ ਮੰਦਿਰ ਆ ਤੇ ਹਨੇਰਾ ਇੱਧਰ ਵੀ ਬਹੁਤ ਆ। ਤੇ ਇਸ ਤੋਂ ਅੱਗੇ ਫਿਰ, ਅੱਛਾ, ਇੱਥੇ ਇਹਨਾਂ ਨੇ ਪੌੜੀਆਂ ਚੜ੍ਹਨਾ ਬੰਦ ਕੀਤਾ ਹੈ ਨਾ, ਇੱਥੋਂ ਤੋਂ ਨਹੀਂ ਚੜ੍ਹਨ ਦੇਣਾ ਇਹਨਾਂ ਨੇ। ਤੇ ਉਹ ਜਿਹੜੀ ਤੁਹਾਨੂੰ ਭੱਠੀ ਦਿਖਾਈ ਦੀ ਥੱਲਿਓਂ, ਉਹਦੀ ਆ ਉੱਤੋਂ ਚਿਮਨੀ ਕੱਢੀ ਹੋਈ ਹੈ ਨਾ। ਤੇ ਇਹ ਬਣਾਇਆ ਜਦੋਂ ਥੱਲੇ ਚੁੱਲ੍ਹਾ ਵਗੈਰਾ ਬਾਲਦੇ ਆ, ਉਹਦਾ ਧੂੰਆਂ ਬਾਹਰ ਨਿਕਲਣ ਲਈ ਨਾ। ਤੇ ਬਹੁਤ ਹੀ ਪਿਆਰਾ ਵਿਊ ਇੱਥੇ ਦਾ। ਤੇ kee monastery ਤੋਂ, kee monastery ਦੇ ਬਿਲਕੁਲ ਟੋਪ ਤੋਂ ਇਹੋ ਜਿਹਾ ਵਿਊ ਦਿਖਾਈ ਦਿੰਦਾ ਪਿਆ ਨਾ। ਤੇ ਇਸ ਸਾਈਡ ਤੋਂ ਆਪਾਂ ਆਏ ਆ, kaza ਇਸ ਸਾਈਡ ਹੈ ਨਾ। ਤੇ ਬਹੁਤ ਹੀ ਪਿਆਰਾ ਜੀ। ਨਾਮ ਮੈਂ ਬਹੁਤ ਸੁਣਿਆ ਸੀ kee monastery ਦਾ, ਆਏ ਅੱਜ ਫਸਟ ਟਾਈਮ ਆ ਔਰ ਬਹੁਤ ਪਿਆਰੀ ਆ ਧਰਮ ਨਾਲ, ਬਹੁਤ ਹੀ ਵਧੀਆ ਜੀ। ਜਿੱਥੇ ਚਲੋ ਮਹਾਰਾਜ ਦਾ ਨਾਮ ਹੁੰਦਾ, ਚੀਜ਼ਾਂ ਸਾਰੀਆਂ ਪਿਆਰੀਆਂ ਹੁੰਦੀਆਂ ਹੈ ਨਾ। ਤੇ ਇੱਥੇ ਇਹ ਹਰ ਟਾਈਮ ਬੰਦਗੀ ਕਰਦੇ ਆਪਣੇ ਮਹਾਰਾਜ ਦੀ, ਆਪਣੇ ਗੁਰੂ ਪੀਰ ਦੀ, ਹੈ ਨਾ ਜੀ। ਤੇ ਜਿੱਥੇ ਰੱਬ ਦਾ ਨਾਮ ਲੈਂਦਾ ਬੰਦਾ, ਉੱਥੇ ਸਾਰਾ ਕੁਛ ਜਿੱਦਾਂ ਪੋਜ਼ਿਟਿਵ ਐਨਰਜੀ ਹੁੰਦੀ ਆ ਜੀ, ਰਾਈਟ। ਤੇ ਇੱਧਰਲੇ ਪਾਸੇ ਇੱਕ ਹੋਰ ਆ, ਇਹਨਾਂ ਨੇ ਬੰਦ ਕੀਤਾ ਆ। ਤੇ ਹੁਣ ਆਪਾਂ ਥੱਲੇ ਹੀ ਚਲਾਂਗੇ, ਰਾਈਟ। ਲਓ ਜੀ, ਪੌੜੀਆਂ ਉਤਰ ਕੇ ਥੱਲੇ ਤੇ ਹੁਣ ਸਾਹਮਣੇ ਇੱਕ ਹੋਰ ਆ, ਹਨਾ। ਜਿੱਦਾਂ ਮੈਂ ਮੋਨੈਸਟਰੀ ਦਾ ਹੀ ਨਾਮ ਦੇ ਰਿਹਾ ਸਾਰਿਆਂ ਨੂੰ, ਹਨਾ। ਇਹ ਮੋਨੈਸਟਰੀ ਕਹਿੰਦੇ ਤੇ ਇਹਨਾਂ ਨੇ ਟੈਂਪਲ ਵੀ ਲਿਖੇ ਹੋਏ ਆ। ਮੋਨੈਸਟਰੀ ਦੇ ਵਿੱਚ ਮੰਦਿਰ ਬਣੇ ਹੋਏ, ਇਦਾਂ ਕਹਿ ਸਕਦੇ ਹਾਂ ਆਪਾਂ ਨਾ। ਓਕੇ, ਤੇ ਇਹ ਹੈਗਾ ਜੀ ਮਨਿਸਟਰੀ ਹੈ ਇਹ ਵੀ। ਵਾਹ ਜੀ ਵਾਹ, ਕਿਆ ਬਾਤ ਹੈ। ਇਹ ਵੱਡੀ ਪਰਿਕਰਮਾ ਆ, ਹਨਾ? ਤੇ ਇਹਨੂੰ ਆਪਾਂ ਘੁਮਾ ਸਕਦੇ ਹਾਂ ਕਿ ਨਹੀਂ? ਘੁਮਾ ਤਾਂ ਮੇਰੇ ਖਿਆਲ ਸਕਦੇ ਹਾਂ, ਪਰ ਪੁੱਛਣਾ ਪਊਗਾ ਨਾ। ਇਹ ਇਹਨਾਂ ਦੇ ਮੇਰੇ ਖਿਆਲ ਮੰਤਰ ਲਿਖੇ ਹੋਏ ਆ, ਇਹਦੇ ਵਿੱਚ ਮੰਤਰ ਲਿਖੇ ਹੁੰਦੇ ਆ। ਮਹਾਤਮਾ ਬੁੱਧ ਜੀ ਦੀ ਪ੍ਰਤਿਮਾ ਆ ਇੱਧਰ। ਤੇ ਬਹੁਤ ਹੀ ਪੁਰਾਣਾ, ਬਹੁਤ ਪੁਰਾਣਾ। ਤੁਸੀਂ ਇਹ ਦੇਖ ਕੇ ਆਈਡੀਆ ਲਾ ਸਕਦੇ ਹੋ ਵੀ ਕਿੰਨਾ ਪੁਰਾਣਾ ਹੋਊਗਾ ਨਾ। ਆ ਦੇਖਿਓ ਉੱਪਰ ਇਹਦੇ ਗੌਰ ਦੇ ਨਾਲ, ਹਨਾ? ਤੇ ਆ ਥੱਲੇ ਜਿਹੜੀ ਆ, ਮਤਲਬ ਕਿ ਥੱਲੇ ਬਣਾਇਆ ਇਹਨਾਂ ਨੇ ਇੱਕ ਥੜਾ ਬਣਾਇਆ, ਉਹਦੇ ਉੱਤੇ ਮੂਰਤੀ ਸਥਾਪਨਾ ਕੀਤੀ ਪਈ ਆ ਵੀ ਬਹੁਤ ਪੁਰਾਣਾ ਲੱਗ ਰਿਹਾ ਦੇਖ ਕੇ ਨਾ। ਤੇ ਹੁਣ ਪੁੱਛਦੇ ਆ ਇੱਥੋਂ ਵੀ ਅਸੀਂ ਇਹ ਘੁਮਾ ਸਕਦੇ ਪਰਿਕਰਮਾ ਨਾ, ਦੇਖਦੇ ਪੁੱਛਦੇ ਆ। ਲਓ ਜੀ, ਹੁਣ ਆਪਾਂ ਚੱਲਾਂਗੇ ਇੱਧਰਲੀ ਸਾਈਡ ਤੇ ਇੱਧਰ ਕਿਚਨ ਆ ਇਹਨਾਂ ਦੀ, ਰਾਈਟ? ਤੇ ਇੱਧਰ ਥੱਲੇ ਦਾ ਵਿਊ ਦੇਖਦੇ ਆ ਜਾ ਕੇ। ਟੌਪ ਤੇ ਆ ਪੂਰੇ, ਜਾਣੀ ਕਿ ਪਹਾੜ ਦੇ ਬਿਲਕੁਲ ਟੌਪ ਤੇ ਬਣੀ ਹੋਈ ਹੈ ਮਨਿਸਟਰੀ, ਰਾਈਟ? ਤੇ ਲੋਕੀ ਇੱਥੇ ਜਿੱਦਾਂ ਧਿਆਨ ਲਾਉਣ ਲਈ ਵੀ ਆਉਂਦੇ ਆ ਨਾ, ਮੈਡੀਟੇਸ਼ਨ ਕਰਨ ਦੇ ਲਈ। ਆ ਦੇਖੋ, ਆ ਪਹਾੜ ਆ, ਪਹਾੜ ਦੇ ਵਿੱਚ ਹੀ ਉਹ ਬੱਲੀਆਂ ਪਾ ਕੇ ਇਹਦੇ ਉੱਤੇ ਹੀ ਆ ਦੇਖ ਲਓ, ਉੱਤੇ ਲੈਂਟਰ ਪਾਤਾ ਇਹਦੇ। ਦੇਖੋ ਦਿਮਾਗ ਹਨਾ, ਇਹਦੇ ਉੱਤੇ ਆ ਪੌਡੇ ਬਣਾ ਕੇ ਲੈਂਟਰ ਪਾਤਾ ਆ। ਉੱਤੇ ਪੌਡੇ ਉਰਲੇ ਪਾਸੇ ਬਣੇ ਹੋਏ ਆ। ਤੇ ਕਿਆ ਬਾਤ ਆ ਬਈ, ਇਹ ਵੀ ਇੱਕ ਜ਼ਬਰਦਸਤ ਟੈਕਨੀਕ ਆ। ਆਹ ਅੰਦਰ ਵੀ ਗੁਫਾਵਾਂ ਬਹੁਤ ਬਣੀਆਂ ਆ, ਹਨਾ। ਵਾਓ, ਇਹ ਹੈਗੀ ਹੈ ਜੀ kee monastery. ਵਾਹ, ਸੋ ਬਿਊਟੀਫੁਲ। ਵਾਹ। ਇਹ ਹੈਗੀ ਆ kee monastery. Kee monastery ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਜਾਵਾਂਗੇ ਸ਼ਿਸ਼ਚਮ ਬ੍ਰਿਜ ਤੇ ਉਸ ਤੋਂ ਬਾਅਦ ਮਨਾਲੀ ਵਾਲਾ ਟ੍ਰਿਪ ਜਾਰੀ ਰੱਖਾਂਗੇ, ਅਗਰ ਰੋਡ ਸਹੀ ਹੋਇਆ, ਨਹੀਂ ਤਾਂ ਫਿਰ ਵਾਪਸੀ ਹੋਣਾ ਪਊਗਾ ਸ਼ਿਮਲੇ ਵਾਲੇ ਟ੍ਰਿਪ ਦੇ ਉੱਤੇ। ਤੇ ਤੁਸੀਂ ਇੰਜੋਏ ਕਰੀ ਜਾਓ। ਤੇ ਇਹ ਵੀਰੇ ਨੇ ਮੈਨੂੰ ਹੈਲਪ ਕੀਤੀ ਇੱਕ ਛੋਟਾ ਜਿਹਾ ਕਲਿੱਪ ਬਣਾਉਣ ਦੇ ਲਈ, ਰਾਈਟ? ਤੇ ਇਹ ਕੁਛ ਇਹੋ ਜਿਹਾ ਵਿਊ ਆ ਥੱਲੇ, ਜਿਹੜਾ ਆਪਾਂ ਨੂੰ ਦੂਰੋਂ ਦਿਖਦੀ ਨਾ ਬਿਲਡਿੰਗ, ਇਹ ਥੱਲੇ ਦੂਰ ਤੱਕ ਬਣੇ ਹੋਆ ਇਦਾਂ ਹੀ ਨਾ। ਤੇ ਲਓ ਜੀ, ਚਲੀਏ ਹੁਣ ਆਪਾਂ ਨੈਕਸਟ ਡੈਸਟੀਨੇਸ਼ਨ ਦੇ ਉੱਤੇ, ਰਾਈਟ? ਚਲੋ, ਇਹ ਇੱਕ ਜਿੱਦਾਂ ਨਾ kee monastery ਇੱਕ ਪਿੰਡ ਹੀ, ਜਿੱਦਾਂ ਪਿੰਡ ਵਸਿਆ ਹੁੰਦਾ ਇਦਾਂ ਆ, ਆਲੇ ਦੁਆਲੇ ਘਰੇ ਹੀ ਘਰ ਆ ਨਾ, ਇਦਾਂ ਪ੍ਰਤੀਤ ਹੋ ਰਿਹਾ ਆ।
ਕੀਤੀ ਸੀ ਵੱਡੀ ਪਰਿਕਰਮਾ ਦੀ ਆਪਾਂ, ਉਹ ਵੀ ਘੁਮਾਈ ਆ ਆਪਾਂ ਨਾ, ਤੇ ਪਤਾ ਕੀਤਾ ਸੀ, ਕਹਿੰਦੇ ਹਾਂ ਤੁਸੀਂ ਘੁਮਾ ਸਕਦੇ ਆ, ਠੀਕ ਹੈ ਨਾ। ਚਲੋ ਬਹੁਤ ਵਧੀਆ, ਇਹ ਵੀ ਇੱਕ ਮਹਾਰਾਜ ਦਾ ਨਾਂ ਲੈ ਹੁੰਦਾ ਨਾ। ਚਲੋ ਚਲੀਏ ਜੀ ਹੁਣ ਨੈਕਸਟ ਡੈਸਟੀਨੇਸ਼ਨ ਤੇ, ਰਾਈਟ। ਇਹ ਸੀ kee monastery, kee gonpa, ਤੇ ਚਲੀਏ ਅੱਗੇ। kee monastery ਦੇਖਣ ਤੋਂ ਬਾਅਦ ਸਿਸਟਮ ਬ੍ਰਿਜ, ਜਿਹੜਾ ਹਾਈਐਸਟ ਬ੍ਰਿਜ ਦੱਸਿਆ ਜਾਂਦਾ ਆ, ਤੇ ਉਹ ਅੱਜ ਦੇਖਾਂਗੇ। ਤੇ ਫਸਟ ਟਾਈਮ ਬੜੀ ਐਕਸਾਈਟਮੈਂਟ ਆ। ਮੈਂ ਫੋਟੋਆਂ ਬੜੀਆਂ ਦੇਖਦਾ ਹੁੰਦਾ ਸੀ, ਪਰ ਕਿਸੇ ਦੀ ਚੱਕ ਕੇ ਮੈਂ ਸਕਰੀਨਸ਼ਾਟ ਲੈ ਕੇ ਕਦੀ ਸਟੇਟਸ ਨਹੀਂ ਲਾਇਆ। ਮੈਂ ਖੁਦ ਜਾਵਾਂਗੇ ਤਾਂ ਲਾਵਾਂਗੇ ਨਾ। ਤੇ ਚੱਲਦੇ ਆ ਜੀ ਅੱਜ।
ਤੁਸੀਂ ਸੁਣਾਓ, ਕੀ ਹਾਲ ਹੈ?
ਸਾਡਾ ਵਧੀਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।